ਕੁੱਤੇ ਤੇ ਬਿੱਲੀ ਦੀ ਲੜਾਈ ਨੇ ਪਤੀ ਪਤਨੀ ਦੇ ਵਿਚਕਾਰ ਦਰਾਰ ਖੜੀ ਕਰ ਦਿੱਤੀ ਹੈ। ਸੋਸ਼ਲ ਮੀਡੀਆ ਦੇ ਉੱਤੇ ਦੋਸਤੀ ਬਣੀ ਸੀਗੀ ਕਿ ਦੋਸਤੀ ਪਿਆਰ ਦੇ ਵਿੱਚ ਤਬਦੀਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਵਿਆਹ ਹੋ ਜਾਂਦਾ ਹੈ। ਨੌਂ ਮਹੀਨੇ ਹੀ ਬੀਤਦੇ ਨੇ ਵਿਆਹ ਨੂੰ, ਪਰ ਕੁੱਤੇ ਤੇ ਬਿੱਲੀ ਦੇ ਲੜਾਈ ਨੂੰ ਲੈ ਕੇ ਝਗੜਾ ਹੁੰਦਾ ਹੈ ਤੇ ਉਸ ਤੋਂ ਬਾਅਦ ਗੱਲ ਰਿਸ਼ਤੇ ਟੁੱਟਣ ਯਾਨੀ ਕਿ ਤਲਾਕ ਤੱਕ ਪਹੁੰਚ ਜਾਂਦੀ ਹੈ। ਹੈਰਾਨ ਕਰਨ ਵਾਲਾ ਇਹ ਮਾਮਲਾ ਸਾਹਮਣੇ ਆਇਆ, ਜੋ ਕਿ ਬੇਹੱਦ ਹੀ ਅਨੋਖਾ ਹੈ ਤੇ ਲੋਕਾਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਮੱਧ ਪ੍ਰਦੇਸ਼ ਦੇ ਭਾਰਤ ਦੇ ਵਿੱਚ ਤਲਾਕ ਦੇ ਆਮ ਕਾਰਨ ਜਿਵੇਂ ਕਿ ਦਹੇਜ, ਘਰੇਲੂ ਹਿੰਸਾ ਜਾਂ ਫਿਰ ਪਰਿਵਾਰਕ ਟਕਰਾਅ ਹੁੰਦੇ ਨੇ, ਪਰ ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ ਤੋਂ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ। ਇੱਥੇ ਇੱਕ ਜੋੜੇ ਨੇ ਵਿਆਹ ਦੇ ਸਿਰਫ ਨੌਂ ਮਹੀਨੇ ਬਾਅਦ ਤਲਾਕ ਦੇ ਲਈ ਅਰਜ਼ੀ ਦਿੱਤੀ ਹੈ ਅਤੇ ਇਸ ਦਾ ਕਾਰਨ ਹੋਰ ਕੋਈ ਨਹੀਂ ਹੈ, ਸਗੋਂ ਉਹਨਾਂ ਦੇ ਆਪਣੇ ਆਪੋ ਆਪਣੇ ਪਾਲਤੂ ਜਾਨਵਰ। ਇਹ ਜੋੜਾ ਸੋਸ਼ਲ ਮੀਡੀਆ ਦੇ ਰਾਹੀਂ ਮਿਲਿਆ ਹੈਗਾ, ਜਿੱਥੇ ਦੋਵਾਂ ਨੇ ਦੋਵਾਂ ਨੂੰ ਜਾਨਵਰਾਂ ਦੇ ਨਾਲ ਪਿਆਰ ਹੋਣ ਦੇ ਕਾਰਨ ਦੋਸਤੀ ਵੀ ਹੋਈ ਹੈ, ਕਿਉਂਕਿ ਦੋਨਾਂ ਦੇ ਕੋਲ ਜਾਨਵਰ ਸੀਗੇ, ਦੋਨਾਂ ਦੀ ਦੋਸਤੀ ਵੀ ਚੰਗੀ ਹੋਈ ਹੈ। ਫਿਰ ਵਿਆਹ ਕਰ ਲਿਆ, ਪਰ ਹੁਣ ਇਹੀ ਜਾਨਵਰ ਉਹਨਾਂ ਦੇ ਰਿਸ਼ਤੇ ਦੇ ਵਿੱਚ ਦਰਾਰ ਦੀ ਵਜ੍ਹਾ ਬਣ ਗਏ ਨੇ। ਦਰਅਸਲ ਪਤਨੀ ਦਾ ਦਾਅਵਾ ਹੈਗਾ ਕਿ ਪਤੀ ਦਾ ਕੁੱਤਾ ਉਸ ਦੀ ਬਿੱਲੀ ਨੂੰ ਵਾਰ-ਵਾਰ ਤੰਗ ਕਰਦਾ ਹੈ ਅਤੇ ਉਸ ਦੇ ਉੱਤੇ ਹਮਲਾ ਵੀ ਕਰ ਚੁੱਕਿਆ। ਦੂਜੇ ਪਾਸੇ ਪਤੀ ਦੀ ਦਲੀਲ ਹੈ ਕਿ ਉਸਨੇ ਵਿਆਹ ਤੋਂ ਪਹਿਲਾਂ ਹੀ ਆਪਣੀ ਪਤਨੀ ਨੂੰ ਦੱਸ ਦਿੱਤਾ ਸੀਗਾ ਕਿ ਉਹ ਸਾਰੇ ਪਾਲਤੂ ਜਾਨਵਰ ਇਕੱਠੇ ਨਹੀਂ ਰੱਖ ਸਕੇਗਾ। ਇਸ ਦੇ ਬਾਵਜੂਦ ਪਤਨੀ ਨੇ ਆਪਣੀ ਬਿੱਲੀ ਨੂੰ ਆਪਣੇ ਮਾਇਕੇ ਤੋਂ ਲੈ ਕੇ ਵਾਪਿਸ ਆ ਗਈ ਤੇ ਉਸ ਦੀ ਬਿੱਲੀ ਹੁਣ ਘਰ ਦੇ ਵਿੱਚ ਰੱਖੀਆਂ ਮੱਛੀਆਂ ਨੂੰ ਵੀ ਤੰਗ ਕਰਦੀ ਹੈ।